ਫੈਡਰੇਸ਼ਨ ਸੱਟਾਂ ਲੱਗੀਆਂ ਕਿ ਇਹਨਾਂ ਤੁਹਾਡਾ ਬਲੌਗ ਮੇਰਾ ਤੇਜਿੰਦਰ ਸਿੰਘ ਕਿੱਥੋਂ ਰਹਿਣ ਵਾਲੇ ਟੌਂਗਪਾਉਂਸ ਤੋਂ ਨੰਨਾਂ ਕੀ ਗੱਲ ਕੀ ਹੋਈ ਆ ਗੱਲ ਹੋਈ ਆ ਵੀ ਰੈਪਰ ਆਪਣਾ ਲੈ ਕੇ ਆਏ ਆ ਲਾਈਵ ਵਾਸਤੇ ਤੇ ਇਹਨਾਂ ਕੋ ਐਂਬੂਲੈਂਸ ਦਾ ਵੀ ਇੰਤਿਆਮ ਨਹੀਂ ਹੋਇਆ ਤੇ ਨਾ ਕੋ ਡਾਕਟਰ ਆ ਵੇਖਣ ਵਾਲਾ ਇਹਨਾਂ ਦੇ ਸੱਟਾਂ ਕਿਹੜੇ ਕਿਹੜੇ ਘਰ ਤੋਂ ਲੱਗੀਆਂ ਇਹਨਾਂ ਦੇ ਸੱਟਾਂ ਲੱਗੀਆਂ ਬੁਗਿਆ ਰੋਡ ਤੋਂ ਬੁਗਿਆ ਦੇ ਵਾਲੀਪਾਲ ਦੇ ਰੋਡ ਤੇ ਝਗੜਾ ਕਾਦਾ ਕੀ ਹੋਇਆ ਕੀ ਝਗੜੇ ਦਾ ਨਾਮ ਮੈਨੂੰ ਪਤਾ ਨਹੀਂ ਤੁਹਾਡੇ ਕੀ ਮੇਰਾ ਬੇਟਾ ਵਾ ਕੀ ਹੋਇਆ ਉਹਦੇ ਸੱਟਾਂ ਜਿਆਦੀਆਂ ਲੱਗੀਆਂ ਨੇ ਹੋਰ ਕਿਸੇ ਰੋਗ ਨਾਲ ਉਹਨਾਂ ਨੂੰ ਰੈਫ ਤੇ ਕੀ ਲਾਦਾ ਇਥੇ ਇਹਨਾਂ ਨੇ ਕੁਛ ਨਹੀਂ ਦੱਸਿਆ ਕਿੰਨੇ ਬੰਦੇ ਜ਼ਖਮੀ ਨੇ ਜਿਹੜੇ ਤਿੰਨ ਬੰਦੇ ਨੇ ਤਿੰਨ ਬੰਦੇ ਹਾਂਜੀ ਇੱਕ ਦੇ ਡੈੱਡ ਹੋ ਗਿਆ ਵਾ ਦੋ ਜ਼ਖਮੀ ਸਾਡੇ ਮੁੰਡਾ ਲਾ ਗਈ ਮੇਰਾ ਹਰਪੇਚੇ ਉਮਰ ਕਿੰਨੀ ਦੀ 18 ਸਾਲ ਜਿਹੜਾ ਨਾਲਪੁਰ ਚੱਕਮੀ ਤੇ ਲਾ ਗਈ ਆ ਉਹ ਢਿੱਲੇ ਜਿਹੜਾ ਪੁਣ ਡੈਥ ਹੋ ਗਿਆ ਉਹਦੀ ਲਾ ਗਈ ਉਹ ਉਹ ਕਿੱਥੋਂ ਲੈਣ ਵਾ ਪਤਾ ਵੀ ਉਹ ਤਾਂ ਨਹੀਂ ਮੈਨੂੰ ਪਤਾ ਕਿੱਥੋਂ ਜਿਹੜਾ ਨਾਲ ਦਾ ਮੁੰਡਾ ਕਿੱਥੋਂ ਲੈਣ ਵਾ ਉਹ ਵੀ ਤਰੰਦੰਦ ਲਈ ਇਹ ਇਹ ਹੋਇਆ ਕੀ ਪਤਾ ਕੀ ਲੱਗਾ ਪਤਾ ਨਹੀਂ ਈ ਕੁਛ ਲੱਗਾ ਪਰ ਲੋਗ ਦੇ ਬੇਰ ਆਪ ਲੋਗਾਂ ਨੇ ਹੀ ਬੰਨ ਕਰ ਦੇਗੀ ਤੇ ਆਪ ਰੇਹ ਤਾਂ ਨੂੰ ਹੋ ਰਹੀ ਬੰਦੇ ਪਤਾ ਲੱਗੇ ਕੋੜੇ ਬੰਦੇ ਜਿਹੜਾ ਬੰਦਿਆਂ ਪਤਾ ਹੀ ਕੁਛ ਨਹੀਂ ਨੂੰ ਮਨੁਸ਼ਾਤੇ ਬੰਦੇ ਮਨੁਸ਼ਾਤੇ ਬੰਦੇ 30 ਚਲੀ ਜਾਣਾ ਹੈ ਮਸਲ ਵਾਲੇ ਕਿੰਨੇ ਵਜੇ ਘਟ ਹੋ ਜਾਏ 30 ਚਲੀ ਜਾਣਾ ਕਿੰਨੇ ਵਜੇ ਘਟਦਾ ਪਤਾ ਲੱਗਾ ਕੁਝ 8 ਵਜੇ ਦੇ ਕਰੀਬ ਦੀ ਝਗੜਣਾ 7:30 8 ਵਜੇ ਤੇ ਕੀ ਲੱਗਾ ਕੀ ਵਜਾ ਕੀ ਕਿਰਪਾਨਾ ਵੱਜੀ ਹੈ ਜਾਂ ਕੋਈ ਗੂੜੀ ਵੱਜੀ ਹੈ ਕੀ ਹੋਰ ਜਿਹੜਾ ਬੰਦਾ ਰੋ ਪਿਆ ਮੇਰੇ ਕੋਲ ਕਿਰਪਾਨਾ ਦਾਦਰ ਦੇ ਉੱਤਰ ਵੱਜੀ ਹੈ 7:00 ਵੱਜੀ ਹੈ ਜਵਾੜੇ ਟੁੱਟ ਗਏ ਜਵਾੜਾ ਟੁੱਟ ਗਿਆ ਬੇਟੇ ਦਾ ਉਚਾਲ ਜਨਰ ਫਲਾਣੀ ਜ਼ਰਬ ਮੇ ਨੋਟ ਕਰੋ ਹੋੜ ਆ ਗਿਆ ਕੰਡੇ ਪੇ ਤਾਂ ਵੱਟ ਕੇ ਸੁੱਟ ਗਏ ਸਾਡੇ ਦੇ ਇਹ ਵੀ ਤਾਂ ਦਿੱਤੇ ਜਿਹੜਾ ਝਗੜਾ ਕਹਿੰਦੇ ਜੋੜ ਆ ਗਈ ਤੇ ਕਿੰਨੀ ਉਮਰ ਕਿੰਨੀ ਜਸ਼ਨਦੀਪ ਸਿੰਘ 18 ਸਾਲ ਉਮਰ ਹੀ ਹੈ ਅੱਛਾ ਜੋੜਿਆਂ ਦੇ ਕਿੰਨੇ ਮੁੰਡੇ ਜਿਹਨਾਂ ਨੇ ਮਾਰਿਆ ਕੀ ਕੋਈ ਲੱਗਾ ਪਤਾ ਕਿ ਝਗੜਾ ਕਾਤਾ ਹੈ ਜਾਂ ਕਾਰੇ ਨਹੀਂ ਸਰ ਕਿੰਨੇ ਜਣੇ ਜਿਹੜੇ ਜ਼ਖਮੀ ਹੋਏ ਨਾਲ ਹੋਰ ਦੋ ਜਣੇ ਹੋਰ ਨਾਲ ਜ਼ਖਮੀ ਹੋਇਆ ਦੋ ਜਣੇ ਨੰਬਰ ਸਰ ਲੱਗੇ ਤੇ ਤੁਹਾਨੂੰ ਕੀ ਚਾਹੀਆ ਬਿਲਕੁਲ ਹਣੇ ਇਹ ਇਹ ਲੱਗਦਾ ਕਿ ਤੁਹਾਨੂੰ ਮਤਲਬ ਝਗੜਾ ਕਰ ਹੀ ਕਲਦਾ ਹੈ ਹੈ ਪਤਾ ਲੱਗਾ ਕੋਈ ਨਹੀਂ ਸਰ ਤੁਹਾਡਾ ਪਾਕੀ ਕੰਮ ਕੀ ਕਰਦਾ ਸੀ ਉਹ ਮੈਡੀਕਲ ਤੇ ਲੱਗਾ ਹੈ 18 ਸਾਲ ਕੀ ਨਾਮ ਉਹਦਾ ਜਸ਼ਨਦੀਪ ਸਰ ਤੁਹਾਡਾ ਨਾਮ ਕੀ ਸਰ ਵਿਸ਼ਾਲ ਸਰ ਕਿੱਥੇ ਰਾਣਾ ਜੀ ਪਿੰਡ ਬੱਗਾ ਬੱਗੇ ਤੇ ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐ ਸਿਟੀਓ ਸਦਰ ਮੈਨੂੰ ਇੱਕ ਤਲਾਹ ਮਿਲੀ ਹੈ ਕਿ ਪਿੰਡ ਬੱਗੇ ਦੇ ਨੇੜੇ ਕੋਈ ਆਪਸ ਵਿੱਚ ਮੁੰਡਿਆਂ ਦਾ ਝਗੜਾ ਹੋਇਆ ਹੈ ਇਦੇ ਸਬੰਧੀ ਹੁਣ ਮੈਂ ਜਦੋਂ ਮੌਕੇ ਤੇ ਇੱਥੇ ਹਸਪਤਾਲ ਆਇਆ ਤੇ ਇਹਦੇ ਵਿੱਚ ਇੱਕ ਹਰਪ੍ਰੀਤ ਜਸ਼ਨਪ੍ਰੀਤ ਸਿੰਘ ਮੁੰਡਾ ਜਿੰਦੀ ਇਹ ਮੌਕੇ ਤੇ ਡੈਥ ਹੋ ਗਈ ਹੈ ਜੋ ਇੱਥੇ ਸਿਵਲ ਹਸਪਤਾਲ ਹੀ ਆ ਤੇ ਦੋ ਲੜਕੀ ਜਿਹੜੇ ਹੋਰ ਨੇ ਜਾਂ ਗੁਰੂ ਬਾਖੂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਗਿਆ ਹਾਂ ਤਾਂ ਨਹੀਂ ਮੌਕੇ ਤੇ ਜਾ ਰਹੇ ਹਾਂ ਮੌਕੇ ਤੇ ਜਾ ਕੇ ਪਰਤਾਲ ਕਰਕੇ ਅਗਲੀ ਸਾਰੀ ਗੱਲਬਾਤ ਦੱਸ ਦੇ ਜਿਹੋ ਜਿਹੇ ਇਹਨਾਂ ਦੇ ਕੋਈ ਬਿਆਨ ਲਿਖਾਉਣਗੇ ਉਹਨਾਂ 'ਤੇ ਅਸੀਂ ਕਹੀਂ ਕਾਰਵਾਈ ਅਮਲ ਚ ਲਿਆਵਾਂਗੇ